ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਭਾ, ਪਿੰਡ ਧੁਲੇਤਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦਾ ਵਿਵਾਦ ਜਦੋਂ ਪਹੁੰਚਿਆ SC commission Punjab ਦੇ ਦਫ਼ਤਰ, ਤਾਂ ਸ੍ਰੀ ਜਸਵੀਰ ਸਿੰਘ ਜੀ ਗੜ੍ਹੀ ਚੇਅਰਮੈਨ ਉਚੇਚੇ ਤੌਰ ਤੇ ਮੌਕਾ ਦੇਖਣ ਦੇ ਲਈ ਪਿੰਡ ਧੁਲੇਤਾ ਦੇ ਵਿੱਚ ਸਾਰੇ ਹੀ ਪ੍ਰਸ਼ਾਸਨ ਨੂੰ ਲੈ ਕੇ ਪਹੁੰਚੇ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਪੁਲਿਸ ਪਹੁੰਚੀ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ। ਆਓ ਦੇਖੀਏ Mangal 7th Son YouTube channel ਦੀ ਇੱਕ ਖਾਸ ਰਿਪੋਰਟ।
ਮੱਥਾ ਟੇਕ ਲਈਏ ਪਹਿਲਾਂ।
ਵਧੀਆ ਨਾਗਰਿਕ ਹੋਣ ਦਾ ਆਪਾਂ ਇਹਨਾਂ ਨੂੰ ਸਬੂਤ ਦਈਏ। ਪ੍ਰਸ਼ਾਸਨ ਵੀ ਸਾਡੇ ਵਿੱਚ ਮੌਜੂਦ ਆ ਔਰ ਪਿੰਡ ਦੇ ਔਰ
ਕਹਿਣਾ ਹੀ ਹੈ ਜਦੋਂ ਭੈਣ ਚੋਦ ਦੇਖ ਕੇ ਵੀ ਆ ਮੂੰਹ
ਉੱਥੋਂ ਦੇ ਮੁੱਖ ਸੇਵਾਦਾਰ ਬਾਬਾ ਕੇਵਲ ਸਿੰਘ ਚਾਕਰ ਸਾਹਿਬ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਅਰਜ਼ੋਈ ਬੇਨਤੀ ਕੀਤੀ ਹੈ ਕਿ ਇਹ ਨਗਰ ਚੜ੍ਹਦੀ ਕਲਾ 'ਚ ਰਹੇ, ਇਹ ਨਗਰ 'ਚ ਆਪਸੀ ਪਿਆਰ ਭਾਵਨਾ, ਪਿਆਰ ਵਧੇ, ਇਹ ਰਲ ਮਿਲ ਕੇ ਸਾਰਾ ਨਗਰ ਰਹੇ। ਮਾਨਯੋਗ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ, ਬੀਡੀਪੀਓ ਸਾਹਿਬ ਤੇ ਮੌਕਾ ਦਿਖਾਣਗੇ। ਇਸੇ ਕਰਕੇ ਤੁਹਾਨੂੰ ਖੇਚਲ ਦਿੱਤੀ ਹੈ ਬੈਠਣ ਦੀ, ਤਾਂ ਕਿ ਚੇਅਰਮੈਨ ਸਾਹਿਬ ਮੌਕੇ ਤੇ ਜਾ ਕੇ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਣ। ਸਾਹਿਬ ਦੇ ਨਾਲ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ, ਬੀਡੀਪੀਓ ਤੇ ਪਟਵਾਰੀ ਸਾਹਿਬ।
ਆਹ ਜਿਹੜੀ ਅੱਗੇ ਪਾਰਕ ਆਉਂਦੀ ਹੈ।
ਇਹ ਜਗ੍ਹਾ ਨੂੰ ਆ ਜੀ।
ਆਹ ਦਿਖਾ ਲਓ।
ਇੱਥੇ ਸਰ ਇੱਥੇ ਸਰ ਵਿਕੀ ਹੈ।
2 ਮਿੰਟ, 2 ਮਿੰਟ। ਗੁਰਦੁਆਰਾ ਹੁਣ ਰਹਿ ਗਿਆ ਪਰੇ। ਆਹ ਜਿਹੜਾ ਘਰ ਵਾ, ਇਹ ਵੀ ਮੈਂ ਫੜ ਲਵਾਂ।
ਵਿੱਚ ਘਰ ਆ ਗਿਆ, ਆਹ ਘਰ ਦਾ ਘਰ ਆ ਗਿਆ ਜੀ ਆਹ ਵੀ।
ਠੀਕ ਹੈ, ਫੜਿਆ ਹੈ ਨਾ?
ਇੱਦਾਂ ਹੋਣਾ ਜੀ, ਇੱਦਾਂ ਹੋਣਾ ਜੀ।
ਹੁਣ ਏਦਾਂ ਹੋਣਾ।
ਆ ਗਈ ਵੀ ਪੁਆਇੰਟ ਤੇ ਆਹ ਘਰ ਮੁੱਕ ਇੱਥੇ ਆ ਪਾਰਕ ਵਾਲੀ ਗਲੀ ਜਾਂਦੇ ਆ।
ਆਹ ਜਿਹੜਾ ਪੋਰਸ਼ਨ, ਇਹਨਾਂ ਸਾਡਾ ਕੋਈ ਪ੍ਰੋਬਲਮ ਨਹੀਂ, ਠੀਕ ਹੋ ਗਿਆ।
ਨਹੀਂ, ਇਹ ਘਰ ਵੱਖਰੇ ਘਰ ਹੈ ਜੀ।
ਆ ਗੇਟ ਹੈ ਜੀ।
ਆਹ ਜਗ੍ਹਾ ਵੀ ਦਿਖਾਇਓ ਮੈਨੂੰ, ਕਿਉਂਕਿ ਇਹਦਾ ਵੀ
ਸਰ, ਆਹ ਵਾਲੀ ਹੈ ਜੀ, ਆਹ ਵਾਲੀ ਸਾਰੀ ਜਗ੍ਹਾ
ਹਾਂਜੀ।
ਵਾਹ ਜੀ ਵਾਹ ਜੀ ਵਾਹ, ਜਗ੍ਹਾ ਤਾਂ ਬਹੁਤ ਸੋਹਣੀ ਹੈ। ਸ਼ੈੱਡ ਠੀਕ ਵਾ, ਆਹ ਠੀਕ, ਆਹ ਘਰ ਨਾਲ ਵੀ ਕੋਈ ਪ੍ਰੋਬਲਮ ਨਹੀਂ, ਠੀਕ ਹੋ ਗਿਆ।
ਇਹ ਘਰ ਵੀ ਠੀਕ ਹੈ ਜੀ। ਹਾਂਜੀ, ਘਰ ਪੁਰਾਣੇ ਆ ਜੀ।
ਆਹ ਪਾਰਕ ਦੀ ਇੰਨੀ ਜਗ੍ਹਾ 'ਤੇ ਕੋਈ ਪ੍ਰੋਬਲਮ ਨਹੀਂ?
ਇਹ 'ਚ ਵੀ ਹੈ ਨਹੀਂ, ਇਹ 'ਚ ਵੀ ਹੈ ਨਹੀਂ, ਇਹ 'ਚ ਵੀ ਹੈ ਨਹੀਂ ਜੀ।
ਨਹੀਂ ਹੈਗੀ ਨਾ? ਠੀਕ ਹੋ ਗਿਆ। ਆਹ ਕਿਆ ਚੀਜ਼ ਹੈ?
ਇਹ ਸਰ ਬਾਬਾ ਸਾਹਿਬ ਅੰਬੇਡਕਰ ਭਵਨ ਬਣਿਆ ਜੀ।
ਇਧਰੋਂ ਦੇਖ ਕੇ ਨਾ ਤੈਨੂੰ ਆਈਏ, ਉਧਰੋਂ ਦੇਖੋ ਤੇ ਆਹ ਸਾਡੇ
ਤੁਹਾਡੀ ਬਾਜੀ ਆ ਜਾਓ ਜੀ।
ਉਧਰੋਂ ਦੇਖ ਕੇ ਆਨੇ।
ਇਲਾਕੇ ਦਾ ਬਈ ਆਹ ਤਾਂ ਮੁੰਡੇ ਲਾ ਕੇ ਘਾਹ ਘੂਹ ਸਾਫ਼ ਕਰਾ ਲੈਂਦੇ ਯਾਰ।
ਹਾਂਜੀ, ਨਰੇਗਾ ਵਾਲੇ ਕਰਦੇ ਹੁੰਦੇ ਜੀ, ਬੰਦ ਹੋਈ ਹੈ ਨਰੇਗਾ ਥੋੜੀ ਜਿਹੀ ਹੁਣ ਤਾਂ।
ਇਹ ਸਪੰਜ ਕਰਾ ਦਿਓ ਹਫ਼ਤੇ ਦੇ ਵਿੱਚ ਵਿੱਚ।
ਹਾਂਜੀ, ਕਰਾ ਦਿੰਦੇ ਹਾਂ, ਕਰਾ ਦਿੰਦੇ।
ਇਹਨਾਂ ਕਰਕੇ ਹੀ ਆਪਾਂ ਪਕਾਵਾਂ। ਰਣਜੀਤ, ਇਹ ਸਾਰੇ ਪਿੰਡਾਂ 'ਚ ਇੱਦਾਂ ਆ, ਕੁਝ ਪ੍ਰੇਮ ਭਾਈਚਾਰਾ ਵੀ ਰੱਖਣਾ ਹੁੰਦਾ ਹੈ।
ਆਪਾਂ ਭਾਈਚਾਰੇ ਲਾਉਂਦੇ ਆ ਜੀ ਸਾਰਿਆਂ ਦੇ।
ਆਹ ਤਾਂ ਹੈਗੀ ਉਹ ਸ਼ੈੱਡ।
ਸਰ, ਨਿੱਜੀ ਸੀਗੀਆਂ, ਆਪਾਂ ਇਹ ਵਿਵਾਦ 'ਚ ਨਹੀਂ ਪੈਣਾ ਸਰ ਜੀ।
ਜੀਸੀਬੀ ਇੱਥੇ ਆਈ ਆ, 100 ਮੀਟਰ ਇੱਧਰ ਆਈ ਆ।
ਹਾਂਜੀ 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 ਹਾਂਜੀ।
ਆਹ ਜਿਹੜੀ ਜੇ ਨੇ ਪੱਟੀ ਉਹ ਇਹ ਦਿਖਾ ਲਓ ਕਿੱਥੇ ਆ, ਇਹਦੀ ਤਾਂ ਆਪਾਂ ਕਿੱਦਾਂ ਸਮਝਾਂ ਮੈਂ।
ਇਹ ਚ ਨਹੀਂ ਭਾਈ, ਇਹ ਧੱਕੇ ਨਾਲ ਪਾਈ ਸੀ।
ਸਰ ਜੀ,
ਇਹ ਧੱਕੇ ਨਾਲ।
ਇੱਕ ਘਰ ਨਹੀਂ,
ਸਰ, ਇਹ ਸਰ ਵਿਵਾਦ ਤੋਂ ਬਾਹਰ ਵਾਲੀ ਗੱਲ ਆ, ਆਪਾਂ ਅੱਗੇ ਚੱਲੀਏ ਇੱਥੇ ਤੂੰ ਦਾ ਪੁਆਇੰਟ ਜਿਹੜਾ ਆਪਣਾ ਹੈਗਾ।
ਨਹੀਂ, ਸੱਤ ਘਰ ਸੀਗੇ ਇੱਥੇ।
ਇਹਦਾ ਰੌਲਾ ਨਹੀਂ ਹੈਗਾ।
ਹੈਗਾ ਜੀ, ਹੈਗਾ ਜੀ ਸਰ, ਹੈਗਾ, ਸੱਤ ਘਰ ਸੀਗੇ ਇੱਥੇ।
ਬਣਾਓ ਨਾ।
ਇੱਥੇ ਜੀ ਸੱਤ ਘਰ ਸੀਗੇ। ਇੱਥੋਂ ਅਸੀਂ ਇੱਧਰੋਂ ਜੇਸੀਬੀ ਆਈ ਆ, ਇੱਥੋਂ ਸਾਫ਼ ਕਰ। ਇਹ ਕਹਿੰਦੇ ਸੀਗੇ ਜੇ ਇਹ
ਇਹਦਾ ਕੋਈ ਰੌਲਾ ਨਹੀਂ, ਉਹ ਬੰਦ ਕੀਤੀ ਉਹ ਸੀ ਆਲਰੇਡੀ ਪਹਿਲਾਂ
ਆ ਦੇਖੋ ਜੀ, ਅੱਜ ਜਦੋਂ ਅਸੀਂ ਨਾ ਇੱਥੇ ਦੂਜਾ ਕੀਤਾ, ਅਸੀਂ ਆ
ਇੱਕ ਮਿੰਟ ਸਰ, 2021 ਸੀ ਜੀ, 2021 ਚ ਬੰਦ ਸੀ
2021 ਵਿੱਚ।
ਕੰਧ ਪਾਈ ਆ ਜੀ ਦੁਬਾਰਾ ਫੇਰ ਪਹਿਲਾਂ।
ਜੀ ਉਹ।
ਆਹ ਜਿਹੜੀ ਕੰਧ ਹੈ,
ਹਾਂਜੀ, ਗੁਰਦੁਆਰਾ ਸਾਹਿਬ ਦੀ ਅਸੀਂ ਕੰਧ ਪਾਤੀ।
ਇਹ ਪਹਿਲਾਂ ਪਈ ਹੋਈ, ਤੁਸੀਂ ਪਾਈ ਹੈ?
ਨਹੀਂ, ਅਸੀਂ ਪਾਈ ਆ ਜੀ, ਇਹਨਾਂ ਨੇ ਢਾਈ ਆ ਗੁਰਦੁਆਰਾ ਵਾਲਿਆਂ ਨੇ ਪਿੰਡ ਦੇ ਬਿਨਾਂ ਮਨਜ਼ੂਰੀ ਤੋਂ। ਕਿਸੇ ਪਿੰਡ ਨੇ ਮਨਜ਼ੂਰੀ ਨਹੀਂ ਦਿੱਤੀ।
ਅੱਛਾ,
ਜਦੋਂ ਇੱਧਰ ਨੂੰ ਇਹ ਵਧੇ ਆ, ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਕੰਧ ਢਾਹ ਕੇ। ਉਦੋਂ ਬਾਅਦ 'ਚ ਜਦੋਂ ਅਸੀਂ ਹੁਣ ਆਹ
ਢਾਈ ਹੈ ਜੀ, ਥੋੜ੍ਹੀ ਢਾਈ, ਅਸੀਂ ਆਪ ਢਾਈ ਹੈ।
21 ਦਾ ਜੁਆਇੰਟ ਹੋਇਆ ਜੀ।
ਇਹਨੇ ਕਿਹੜਾ ਢਾਉਣੀ ਆ? ਨਾ ਨੇ ਬਣਾਈ ਆ, ਨਾ ਇਹ ਢਾਈ ਆ, ਹੁਣ
ਹੁਣੇ ਜੀ
ਇਹ ਤਾਂ ਪਤਾ ਸਰਪੰਚ
ਢਾਇਆ।
ਅਸੀਂ ਹੁਣ ਆਹ ਦੇਖੋ, ਆਹ ਕੰਧ ਢਾਈਆਂ ਪਈਆਂ, ਆਹ ਕੰਧ ਕੀਤੀ ਪਈ ਹੈ ਜੀ।
ਹੁਣ 6 ਮਹੀਨੇ ਤੋਂ ਕੋਲੇ ਇਹ।
ਕੋਈ ਆਪਾਂ ਦੂਜੇ ਨੇ ਤਾਂ ਕਰ ਲੈਣੇ ਆਈ ਇਹਨਾਂ ਨੇ।
ਮਾਮਲਾ ਨਜਿੱਠਣਾ ਨਿਬੇੜਨਾ, ਜੋੜ ਦੇ ਹੱਥ ਮਾਮਲਾ ਨਜਿੱਠਣਾ, ਕਹਿ ਦੇ ਫਤਿਹ ਕਰਾ ਕਰਦੇ, ਫਤਿਹ ਕਰਦੇ।
ਹਾਂਜੀ ਹਾਂਜੀ, ਬਿਲਕੁਲ, ਜੋ ਗੜੀ ਸਾਹਿਬ ਕਰ ਦੇਣਗੇ ਠੀਕ ਹੈ ਜੀ। ਹਾਂਜੀ
ਠੀਕ ਆ ਸਰ, ਠੀਕ ਆ ਜੀ, ਮਨਜ਼ੂਰ ਆ ਜੀ।
ਜੀ, ਗੁਰੂ ਘਰ ਦੇ।
ਮੈਂ ਤਾਂ ਕਹਿੰਦੀ ਨਹੀਂ।
ਭੇਜੋ ਸਾਰੇ, ਬਸ ਭੇਜੋ ਸਾਰਿਆਂ ਨੂੰ, ਪੰਚਾਇਤ ਨੂੰ ਛੱਡ ਕੇ ਬਾਕੀ ਸਾਰੇ ਭੇਜ ਦਿਓ। ਪੰਚਾਇਤ ਨੂੰ ਛੱਡ ਕੇ ਬਾਕੀ ਸਾਰੇ ਭੇਜ ਦਿਓ।
ਸਰਪੰਚ ਸਾਹਿਬ।
ਆ ਜਾਓ ਪਲੀਜ਼। ਪੰਚਾਇਤ ਵਾਲੇ, ਪੰਚਾਇਤ ਮੈਂਬਰ ਸਾਰੇ ਜਿਹੜੇ ਆ ਅੱਗੇ ਆ ਜਾਓ।
ਆਓ, ਨਗਰ ਧੁਲੇਤਾ, ਸੂਝਵਾਨ ਪਿੰਡ, ਜਿਹੜੀ ਇਹ ਛੋਟੀ ਜਿਹੀ ਘਟਨਾ ਘਟ ਕੇ ਬਹੁਤ ਵੱਡੀ ਬਣੀ ਆ, ਪਹਾੜ ਜਿੱਡੀ ਹੋ ਗਈ ਆ, ਉਹਦਾ ਕੇਸ ਅਖਬਾਰ ਦੇ ਰਾਹੀਂ ਔਰ ਤੁਹਾਡੇ ਪਿੰਡ ਵਾਲਿਆਂ ਰਾਹੀਂ ਮੇਰੇ ਕੋਲ ਮੇਰੀ ਕਚਹਿਰੀ 'ਚ ਲੱਗਾ। ਉਹਦੇ ਤੇ ਦੋ ਸੁਣਵਾਈਆਂ ਕਮਿਸ਼ਨ ਦੇ ਦਫ਼ਤਰ ਹੋਈਆਂ। ਅੱਜ ਤੀਜੀ ਵਾਰੀ ਮੈਂ ਮੌਕਾ ਦੇਖਣ ਆਇਆ ਔਰ ਜਦੋਂ ਮੈਂ ਤੁਰਿਆ ਘਰੋਂ ਤਾਂ ਮੈਂ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕੀਤਾ ਕਿ ਜਿਹੜੇ ਲੋਕ ਇਸ ਦੇਸ਼ ਵਿੱਚ ਸਾਂਝ ਤੋੜਨੀ ਚਾਹੁੰਦੇ ਆ, ਭਾਈਚਾਰਾ ਤੋੜਨਾ ਚਾਹੁੰਦੇ ਆ, ਉਹਨਾਂ ਨੇ ਇਸ ਪਿੰਡ ਦੀ ਘਟਨਾ ਨੂੰ ਬਹੁਤ ਵੱਡਾ ਬਣਾ ਦਿੱਤਾ। ਮੈਂ ਗੁਰੂ ਰਵਿਦਾਸ ਮਹਾਰਾਜ ਅੱਗੇ ਤੁਰਨ ਲੱਗੇ ਨੇ ਮੱਥਾ ਟੇਕਿਆ ਕਿ ਗੁਰੂ ਰਵਿਦਾਸ ਮਹਾਰਾਜ, ਮੈਂ ਅਰਦਾਸ ਕਰਨ ਚੱਲਾ ਪਿੰਡ ਧੁਲੇਤੇ ਦੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਕਿ ਪਿੰਡ ਦੀ ਭਾਈਚਾਰਕ ਸਾਂਝ ਨੂੰ ਪਹਿਲ ਦੇ ਆਧਾਰ ਤੇ ਮੁੱਖ ਰੱਖ ਕੇ ਕੰਮ ਕਰਨਾ ਹੈ। ਉਸੇ ਨਜ਼ਰੀਏ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਨੂੰ ਨਤਮਸਤਕ ਹੋਏ ਆ। ਔਰ ਮੈਂ ਖਰਾਬਗੜ੍ਹ ਸਾਹਿਬ ਸੰਤ ਬਾਬਾ ਕੇਵਲ ਸਿੰਘ ਜੀ ਮਹਾਰਾਜ ਕਿੱਥੇ ਹੈ? ਮੈਂ ਇਹਨਾਂ ਨੂੰ ਬੇਨਤੀ ਕੀਤੀ, ਉੱਪਰ ਜਿਹੜਾ ਪੁਰਾਣਾ ਗੁਰੂ ਘਰ ਹੈ, ਉੱਥੇ ਦੇ ਮੁੱਖ ਸੇਵਾਦਾਰ। ਮੈਂ ਕਿਹਾ, ਮਹਾਰਾਜ, ਤੁਹਾਡੀ ਸੇਵਾ ਦੀ ਲੋੜ ਵਾ। ਇਹਨਾਂ ਨੇ ਕਿਹਾ, ਪਿੰਡਾਂ 'ਚ ਸਾਂਝ ਬਣੀ ਰਹੇ, ਗੁਰੂ ਮਹਾਰਾਜ ਦੀ ਜੈ ਜੈਕਾਰ ਹੋਵੇ, ਅਸੀਂ 24 ਘੰਟੇ ਰਿਹਾ ਕਰਾਂਗੇ। ਮੈਂ ਦੂਜਾ ਚਰਨ ਛੋਹ ਗੰਗਾ, ਮੈਂ ਉੱਥੇ ਮਹਾਰਾਜ ਨੂੰ ਅਪੀਲ ਕੀਤੀ ਹੈ, ਥੱਲੇ ਗੁਰੂ ਘਰ ਹੈ, ਕਿ ਮਹਾਰਾਜ ਮੈਨੂੰ ਆਪਣੇ ਭੇਜੋ, ਆਪ ਹਾਜ਼ਰੀ ਲਾਓ, ਸੰਤਾਂ ਦੀ ਹਾਜ਼ਰੀ 'ਚ ਕੰਮ ਨਿਬੜਦਾ। ਉੱਪਰ ਸੰਤ ਕਰਮਚੰਦ ਜੀ ਔਰ ਮਹਾਰਾਜ ਸੁਰਿੰਦਰ ਲਾਲ ਜੀ ਦੇ ਬੇਟਾ ਜਗਜੀਤ ਜੀ ਵਿਸ਼ੇਸ਼ ਤੌਰ ਤੇ ਸਾਡੇ ਇਲਾਕੇ ਭਰ ਤੋਂ ਅੱਜ ਪੂਰੇ ਸੰਸਾਰ ਦੀ ਨਜ਼ਰ ਤੁਹਾਡੇ ਪਿੰਡ ਤੇ। ਪਤਾ ਇਸ ਗੱਲ ਦਾ ਕਿ ਨਹੀਂ ਪਤਾ? ਕਿ ਨਹੀਂ ਪਤਾ? ਤੇ ਗੱਲ ਕਰੀਏ ਫਿਰ ਸ਼ੁਰੂ, ਹੁਣ ਕਰੀਏ ਸ਼ੁਰੂ ਤੇ ਜੈਕਾਰਾ ਕਰ ਦਿਓ ਗੁਰੂ ਰਵਿਦਾਸ ਮਹਾਰਾਜ ਦਾ। ਪੰਜ ਵਾਰੀ ਲਾਓ।
ਰਵਿਦਾਸ ਸ਼ਕਤੀ ਅਮਰ ਰਹੇ! ਰਵਿਦਾਸ ਸ਼ਕਤੀ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਰਭੈ।
ਗੁਰਦੁਆਰਾ ਸਾਹਿਬ ਜਿੱਥੇ 36 ਮਹਾਂਪੁਰਸ਼ਾਂ ਗੁਰੂਆਂ ਦੀ ਬਾਣੀ ਪੜ੍ਹੀ ਹੈ। ਜਦੋਂ ਮੈਂ ਬਾਣੀ ਨੂੰ ਨਤਮਸਤਕ ਹੋਇਆ, ਸਤਿਗੁਰੂ ਨਾਨਕ ਦੇਵ ਮਹਾਰਾਜ ਦਾ ਆਸ਼ੀਰਵਾਦ ਲਿਆ, ਸਤਿਗੁਰੂ
ਅੰਗਦ ਦੇਵ ਮਹਾਰਾਜ ਦਾ ਆਸ਼ੀਰਵਾਦ ਲਿਆ, ਸਤਿਗੁਰੂ ਅਮਰਦਾਸ ਮਹਾਰਾਜ ਦਾ ਆਸ਼ੀਰਵਾਦ ਲਿਆ, ਚੌਥੀ ਪਾਤਸ਼ਾਹੀ ਸਤਿਗੁਰੂ ਰਾਮਦਾਸ ਮਹਾਰਾਜ ਦਾ ਆਸ਼ੀਰਵਾਦ। ਬਾਣੀ ਹੈ ਨਾ, ਮੱਥਾ ਟੇਕਦੇ। ਸਤਿਗੁਰੂ ਅਰਜਨ ਦੇਵ ਮਹਾਰਾਜ ਦਾ ਵੀ ਆਸ਼ੀਰਵਾਦ ਜਦੋਂ ਮੱਥਾ ਟੇਕਿਆ। ਬੋਲੋ, ਜਿਹੜਾ ਗੁਰੂ ਮਹਾਰਾਜ ਸੱਦਦੇ ਆ, ਉਹ ਤਾਂ 36 ਇੱਕ ਘਰ 'ਚ ਇਕੱਠੇ ਆ। 36 ਆ ਨਾ? ਬੋਲੋ, ਸਰਪੰਚ ਸਾਹਿਬ। ਤੇ ਆਪਾਂ ਪਿੰਡ ਦੇ ਲਈ ਜਿਹੜਾ ਇਹ ਵਿਵਾਦ ਖੜਾ ਹੋਇਆ, ਦੋ ਮਤੇ ਪਏ, ਮਤੇ ਪੰਚਾਇਤ ਸੈਕਟਰੀ ਜੀ ਦੀ ਅਗਵਾਈ 'ਚ ਪਏ, ਪੰਚਾਇਤ ਦੀ ਅਗਵਾਈ 'ਚ ਪਏ, ਗਲਤ ਹੋ ਗਿਆ। ਕਾਨੂੰਨ ਦੇ ਅਨੁਸਾਰ, ਐਸਡੀਐਮ ਸਾਹਿਬ, ਕਾਨੂੰਨ ਦੇ ਅਨੁਸਾਰ ਮਤਾ ਰੱਦ ਕਰਨ ਦੀ ਪ੍ਰਕਿਰਿਆ ਹੈ, ਫਿਰ ਦੂਜਾ ਮਤਾ ਪੈਣਾ, ਪਹਿਲੀ ਕਮੀ। ਦੂਜੀ ਕਮੀ, ਪ੍ਰਸ਼ਾਸਨ ਦੀ ਜੇਸੀਬੀ, ਜਿਹੜਾ ਕਮਿਊਨਿਟੀ ਹਾਲ ਜੋ ਮੈਨੂੰ ਘੁੰਮ ਕੇ ਦੱਸਿਆ ਗਿਆ, ਜੋ ਮੇਰੇ ਕੋਲ ਨਕਸ਼ਾ ਸੀ ਕਿ ਗੇਟ ਦੇ ਅੰਦਰ ਵੜੋ ਤਾਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਹੈ। ਮੈਂ ਘੁੰਮਿਆ, ਦੇਖਿਆ, ਸਾਰੀ ਕੰਧ ਸੁਰੱਖਿਅਤ ਹੈ, ਸਾਰਾ ਕੁਝ ਸੁਰੱਖਿਅਤ। ਮੈਨੂੰ ਜੋ ਨਕਸ਼ੇ 'ਚ ਸ਼ਿਕਾਇਤ ਕਰਤਾ ਰੋਸ਼ਨ ਲਾਲ ਕਿੱਥੇ ਹੈ? ਜੋ ਮੈਨੂੰ ਤੁਸੀਂ ਨਕਸ਼ੇ 'ਚ ਪਟਵਾਰੀ ਸਾਹਿਬ ਦਿੱਤਾ, ਮੈਂ ਆ ਕੇ ਬਾਥਰੂਮ, ਟਾਇਲਟ, ਲੰਗਰ ਹਾਲ ਆ ਛੱਡ, ਆ ਚਾਰ ਦੀਵਾਰੀ ਸੁਰੱਖਿਅਤ, ਆ ਚਾਰ ਦੀਵਾਰੀ ਕਿਆ ਆ? ਬੋਲੋ। ਜਿਹੜੀ ਕਮਿਊਨਿਟੀ ਹਾਲ ਹੈ, ਜਿਹੜੀ ਕੰਧ ਗੁਰੂ ਘਰ ਨਾਲ ਸਾਂਝੀ ਹੈ, ਕੰਧ ਦੇ ਉੱਤੇ ਤੁਹਾਡਾ ਆਪਸੀ ਪੰਚਾਇਤ ਨਾਲ ਤਾਲਮੇਲ ਨਾ ਹੋਣ ਕਰਕੇ ਔਰ ਪ੍ਰਸ਼ਾਸਨ ਦਾ ਆਪਸੀ ਤਾਲਮੇਲ ਨਾ ਹੋਣ ਕਰਕੇ, ਕਿਉਂਕਿ ਉਹ ਕੰਧ ਸਾਂਝੀ ਹੈ, ਕਮਿਊਨਿਟੀ ਹਾਲ ਦੀ ਗੁਰੂ ਘਰ ਸਾਂਝੀ ਹੈ ਕਿ ਕੱਲੀ ਕੱਲੀ ਹੈ? ਸਾਂਝੀ ਹੈ। ਜੇਸੀਬੀ ਚੱਲ ਗਈ, ਇਹਦਾ ਮਤਲਬ ਜੇ ਕੰਧ ਤੇ ਵੀ ਜੇਸੀਬੀ ਚੱਲੀ, ਉਹ ਵੀ ਹਮਲਾ ਗੁਰੂ ਘਰ ਤੇ ਬੇਅਦਬੀ ਦਾ ਜੁਰਮ ਇਸ ਪਿੰਡ 'ਚ ਹੋ ਗਿਆ। ਬੇਅਦਬੀ ਦਾ ਜੁਰਮ ਇਸ ਪਿੰਡ 'ਚ ਕਾਨੂੰਨ ਦੇ ਨਾਂ ਤੇ ਗੈਰ ਕਾਨੂੰਨੀ ਢੰਗ ਨਾਲ ਜਦੋਂ ਇਹ ਵਾਪਰ ਗਿਆ, ਜਿਹੜੀ ਤੁਹਾਡੀ ਆਪਸੀ ਗੱਲਬਾਤ ਹੈ, ਇਹਨੂੰ ਅੱਜ ਤੋਂ ਬਾਅਦ ਤੁਸੀਂ ਸੱਤ ਪੀੜ੍ਹੀਆਂ ਤੇ ਵੈਰ ਵੱਲ ਨੂੰ ਲੈ ਜਿਓ, ਇੱਕ ਦੂਜੇ ਤੇ ਪਰਚੋ ਪਰਚੀਆਂ ਤੇ ਲੈ ਜਿਓ, ਇੱਕ ਦੂਜੇ ਨੂੰ ਜੇਲ੍ਹਾਂ ਭੇਜਣ ਭਜਾਉਣ ਤੇ ਲੈ ਜਿਓ, ਇੱਕ ਦੂਜੇ ਨਾਲ ਤਰੀਕਾਂ ਭੁਗਤਣ ਭੁਗਤਾਣ ਤੇ ਲੈ ਜਿਓ। ਇਹ ਤੁਸੀਂ ਫੈਸਲਾ ਕਰਨਾ ਕਿ ਪ੍ਰੇਮ ਕਿ ਯੁੱਧ, ਪ੍ਰੇਮ ਆਪਸੀ ਭਾਈਚਾਰਾ ਕਿ ਲੜਾਈ। ਔਰ ਗੜ੍ਹੀ ਪ੍ਰੇਮ ਦਾ ਸੰਦੇਸ਼ ਲੈ ਕੇ ਆਇਆ, ਗੜ੍ਹੀ ਤੁਹਾਡੇ ਪਿੰਡ ਨੂੰ ਵਸਦਾ ਰੱਖਣ ਲਈ ਆਇਆ। ਚੰਦ ਸ਼ਰਾਰਤੀ ਲੋਕਾਂ ਕਰਕੇ ਤੁਸੀਂ ਆਪਣੇ ਪਿੰਡ ਦਾ ਮਾਹੌਲ ਵਿਗਾੜੋ, ਗਲੀ ਨਹੀਂ ਚਾਹੁੰਦਾ। ਮੈਂ ਤਾਂ ਸੁਨੇਹਾ ਲੈ ਕੇ ਆਇਆ, ਜੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਨਾਲ ਇਹ ਵੀ ਸੁਨੇਹਾ ਲੈ ਕੇ ਆਇਆ ਕਿ ਜੇ ਜੀਵੇ ਪੱਤ ਰੱਖੀ ਜਾਏ, ਸਭ ਹਰਾਮ ਜੇਤਾ ਕੁਛ ਖਾਏ। ਜੋਰਾਵਰ ਨੂੰ ਜ਼ੁਲਮ ਵੀ ਕਰਨ ਨਹੀਂ ਦਿੱਤਾ ਜਾਏਗਾ। ਪ੍ਰੇਮ ਦਾ ਮਤਲਬ ਇਹ ਨਹੀਂ ਕਿ ਧੌਣ ਵੀ ਕਰ ਲੈਣ। ਮੇਰੀ ਗੱਲ ਸਮਝਦੇ ਹੋ? ਜੋ ਤੁਹਾਡੇ ਬੱਚਿਆਂ ਦਾ ਦੇਖਿਆ, ਜਿਹੜੀਆਂ ਕੰਧਾਂ ਅੰਬੇਡਕਰ ਭਵਨ ਸਾਰਾ ਠੀਕ ਹੈ, ਪਾਰਕ ਵਾਲਾ ਜਿਹੜਾ ਬਣ ਰਿਹਾ, ਪਾਰਕਿੰਗ ਦਾ ਬਣ ਰਿਹਾ, ਉਹ ਵੀ ਠੀਕ ਹੈ, ਘਾਟ ਹੈ। ਕੱਲੀ ਕਮੇਟੀ ਹਾਲ, ਕਮੇਟੀ ਹਾਲ ਵਿੱਚ ਉਹ ਜਿਹੜੀ ਪਿਛਲੀ ਕੰਧ ਹੈ, ਉਹ 4 ਸਾਲ ਤੋਂ ਬਣੀ ਹੋਈ ਹੈ, ਜੋ ਤੁਸੀਂ ਮੈਨੂੰ ਦੱਸਿਆ, ਪਿੰਡ ਵਾਲਿਆਂ ਨੇ ਦੱਸਿਆ ਤੇ ਕਿਹਾ, ਬਿਲਕੁਲ ਠੀਕ ਹੈ ਗੱਲ ਇਹ। ਜਿਹੜੀ ਮੋਹਰਲੀ ਕੰਧ ਹੈ, ਜਿੱਥੇ ਗੇਟ ਲੱਗਿਆ ਸੀ, ਇਹ 2-2 ਫੁੱਟ ਦੱਸੀ ਗਈ ਮੈਨੂੰ, ਪਿੱਲਰ ਭਰੇ ਦੱਸੇ ਗਏ ਪਿੰਡ ਦੇ ਮੋਹਤਬਰਾਂ ਵੱਲੋਂ। ਤੁਸੀਂ ਵੀ ਗੱਲਾਂ ਉਹੀ ਕਰਨੀਆਂ, ਤੁਹਾਡੇ ਇਹ ਮੋਹਤਬਰ ਤੁਹਾਡੇ ਹੀ ਤਾਂ ਚੁਣੇ ਹੋਏ ਨੇ। ਜਿਹੜਾ ਤੱਥ ਸਾਹਮਣੇ ਨਿਕਲ ਕੇ ਆਇਆ, ਉਹ ਤੱਥ ਨਿਕਲ ਕੇ ਆਇਆ ਕਿ ਪ੍ਰੇਮ ਭਾਈਚਾਰੇ ਨੂੰ ਪਿੰਡ ਦੀ ਸਾਰੀ ਨੂੰ ਮੁੱਖ ਰੱਖਦੇ ਹੋਏ ਗੱਲਬਾਤ ਨਾਲ ਨਜਿੱਠਿਆ ਜਾਵੇ। ਜੇ ਤਾਂ 4 ਸਾਲ ਤੋਂ ਨਹੀਂ ਨਿਕਲਦਾ, ਹੁਣ ਨਜਿੱਠ ਲਓ। ਅੱਜੇ ਆਪਾਂ ਖਤਮ, ਅੱਜੇ ਹੀ ਖਤਮ ਹੋ ਜਾਣਾ ਸਾਰਾ ਕੁਝ। ਦੱਸੋ ਕਿਆ ਚਾਹੁੰਦੇ ਹੋ? ਬੋਲੋ ਪਿੰਡ ਵਾਲਿਓ, ਅੱਜੇ ਜਿਹੜੇ ਅੱਜੇ ਹੀ ਖਤਮ ਕਰਨਾ ਚਾਹੁੰਦੇ, ਹੱਥ ਖੜੇ ਕਰੋ। ਹਾਂ, ਜਿਹੜੇ ਅੱਜੇ ਹੀ ਖਤਮ ਕਰਨਾ ਚਾਹੁੰਦੇ ਆ, ਉਹ ਸਿਰਫ ਹੱਥ ਖੜੇ ਕਰ ਦਿਓ। ਚਾਹੁੰਦੇ ਆ ਹੱਥ ਕਰਨਾ?
ਠੀਕ ਹੈ, ਕੁਝ ਪਾਰਟੀ ਮੈਂਬਰਾਂ ਵੱਲੋਂ, ਇਸ ਕਿਸੇ ਪਾਰਟੀ ਮੈਂਬਰ ਦੇ ਆਪਾਂ ਨਾਂ ਨਹੀਂ ਲੈਣਾ ਇਸ ਟਾਈਮ, ਕਿਸੇ ਪਾਰਟੀ ਵੱਲੋਂ ਇਹਨੂੰ ਬਹੁਤ ਵੱਡਾ ਹਊਆ ਬਣਾ ਕੇ ਹਵਾ ਦੇ ਕੇ ਸਾਰੇ ਸੰਸਾਰ ਦੇ ਵਿੱਚ ਫੈਲਾਇਆ ਗਿਆ। ਠੀਕ ਹੈ ਨਹੀਂ? ਤੁਹਾਨੂੰ ਵੀ ਪਤਾ, ਜਦੋਂ ਗੁਰਦੁਆਰਾ ਸਾਹਿਬ ਦੀ ਕੰਧ, ਮੇਰੀ ਗੱਲ, ਭਾਜੀ ਗੱਲ ਸੁਣ ਲਓ। ਜਦੋਂ ਗੁਰਦੁਆਰਾ ਸਾਹਿਬ ਦੀ ਕੰਧ ਢਿੱਠੀ ਆ, ਉਦੋਂ ਮੈਂ ਇੱਥੇ ਨਹੀਂ ਸੀਗਾ ਪੰਚਾਇਤ ਮੈਂਬਰ। ਮੇਰੀ ਗੱਲ ਸੁਣੋ।
ਬੇਨਤੀ ਕੀਤੀ ਕਿ ਮੁੱਦੇ ਦਾ ਅਸੀਂ ਅਰਜ਼ੀ ਤੇ ਉਹਦਾ ਫੈਸਲਾ ਹੋਊਗਾ। ਐਸਡੀਐਮ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਅਰਜ਼ੀ ਹੋਵੇ, ਉਹਦੇ ਲਈ ਐਸਡੀਐਮ ਸਾਹਿਬ ਪੂਰੀ ਪੰਚਾਇਤ ਐਸਡੀਐਮ ਦਫ਼ਤਰ ਬੁਲਾਓ ਔਰ ਸੰਬੰਧਿਤ ਪਟਵਾਰੀ ਔਰ ਪੰਚਾਇਤ ਸੈਕਟਰੀ ਬੁਲਾਓ। ਐਸਡੀਐਮ ਦਫ਼ਤਰ ਇਸ ਕੇਸ ਦੀ ਤਰੀਕ 3 ਵਜੇ ਸੁਣਵਾਈ ਹੋਵੇਗੀ। ਠੀਕ ਹੋ ਗਿਆ? 3 ਵਜੇ ਐਸਡੀਐਮ ਦਫ਼ਤਰ ਅਰਜ਼ੀ ਲੱਗੇਗੀ। ਬੁੱਧਵਾਰ ਦੀ ਅਰਜ਼ੀ ਫੈਸਲਾ ਕਰਕੇ ਜਾਵਾਂਗੇ। ਧੰਨਵਾਦ।
ਗੁਰੂ ਰਵਿਦਾਸ ਮਹਾਰਾਜ ਕੀ ਜੈ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।